ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54,933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਅਬੋਹਰ ਦੀ ਨਵੀਂ ਆਬਾਦੀ ਤੋਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਮੇਰੇ ਮਗਰ ਤੁਸੀਂ ਦੇਖ ਰਹੇ ਹੋ ਵੀ ਕੂੜੇ ਦੇ ਢੇਰ ਜਿਹੜੇ ਆ ਸੜਕਾਂ ਉੱਪਰ ਲੱਗੇ ਆ। ਇਸ ਦਾ ਕਾਰਨ ਹੈ ਨਗਰ ਨਿਗਮ ਦੇ ਟਿੱਪਰ ਜਿਹੜੇ ਆ ਉਹ ਬੰਦ ਹੋਣਾ, ਕਿਉਂਕਿ 23 ਲੱਖ ਦਾ ਭੁਗਤਾਨ ਨਾ ਹੋਣ ਕਰਕੇ ਪੈਟਰੋਲ ਪੰਪ ਮਾਲਕਾਂ ਨੇ ਨਗਰ ਨਿਗਮ ਦੇ ਟਿੱਪਰਾਂ ਵਾਸਤੇ ਤੇਲ ਦੇਣਾ ਬੰਦ ਕਰਤਾ। ਇਸ ਤੋਂ ਇਲਾਵਾ ਨਗਰ ਨਿਗਮ ਦੀ ਜੇਸੀਬੀ ਵੀ ਖਰਾਬ ਹੈ ਤੇ ਸਾਰੇ ਸ਼ਹਿਰ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਹੈ ਵੀ ਜਗ੍ਹਾ ਜਗ੍ਹਾ ਉੱਪਰ ਜਿਹੜੇ ਕੂੜਾ ਡੰਪ ਸੀ, ਉਹਨਾਂ ਉੱਪਰ ਕੂੜਾ ਤੁਸੀਂ ਦੇਖ ਰਹੇ ਹੋ ਮਗਰ ਕਿੰਨਾ ਮਾੜੇ ਹਾਲਾਤ ਹੈ। ਲੋਕ ਬਹੁਤ ਪਰੇਸ਼ਾਨ ਨੇ। ਲੋਕ ਨਗਰ ਨਿਗਮ ਤੋਂ ਇਸ ਵਿਵਸਥਾ ਨੂੰ ਜਲਦ ਤੋਂ ਜਲਦ ਸੁਧਾਰਨ ਦੀ ਮੰਗ ਕਰ ਰਹੇ ਨੇ, ਤਾਂ ਜੋ ਉਹਨਾਂ ਦਾ ਰਹਿਣਾ ਸਹਿਣਾ ਸੌਖਾ ਹੋ ਸਕੇ ਤੇ ਉਹਨਾਂ ਦਾ ਆਣਾ ਜਾਣਾ ਸੌਖਾ ਹੋ ਸਕੇ। ਇੱਥੇ ਕੀ ਨਾਮ ਹੈ ਸਰ ਤੁਹਾਡਾ?
ਚਿਮਨ ਲਾਲ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਨਵੀਂ ਆਬਾਦੀ ਗਲੀ ਨੰਬਰ 4 'ਚ ਜੀ।
ਤੇ ਕੂੜੇ ਤੋਂ ਕਿੰਨੀ ਕੁ ਪਰੇਸ਼ਾਨੀ ਹੈ?
ਕੂੜੇ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਆਏ ਗਏ ਨੂੰ ਪਰੇਸ਼ਾਨੀ, ਸਾਰੇ ਨੂੰ ਬਹੁਤ ਜ਼ਬਰਦਸਤ ਪਰੇਸ਼ਾਨੀ ਹੈ ਜੀ।
ਠੀਕ ਹੈ।
ਤੇ ਪਰਚੀਆਂ ਆਈ ਮਹੀਨੇ ਕੱਟਣ ਆ ਜਾਂਦੇ ਜੀ।
ਠੀਕ ਹੈ।
ਤੇ ਹਾਲਾਤ ਤੁਸੀਂ ਵੇਖ ਲਓ ਕੀ ਹੋਏ ਪਏ ਨੇ ਇਸ ਟਾਈਮ।
ਠੀਕ ਹੈ। ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਪਏ ਤੇ ਸਫਾਈ ਹੋਣੀ ਚਾਹੀਦੀ ਹੈ ਤੇ ਪਬਲਿਕ ਨੂੰ ਕੋਈ ਦੁਖੀ ਨਹੀਂ ਹੋਣਾ ਚਾਹੀਦਾ ਤੇ ਸਾਰੇ ਨੂੰ।
ਸ਼ਹਿਰ ਦੇ ਵਿੱਚ ਕੂੜੇ ਦੇ ਹਾਲਾਤ ਬਹੁਤ ਮਾੜੇ ਹੋ ਗਏ, ਜਗ੍ਹਾ ਜਗ੍ਹਾ ਉੱਪਰ ਕੂੜਾ ਬਿਖਰ ਰਿਹਾ, ਲੋਕ ਪਰੇਸ਼ਾਨ ਨੇ। ਕੀ ਕਾਰਨ ਹੈ?
ਧਰਮਿੰਦਰ ਜੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ।
ਅਸੀਂ ਆਪਦੇ ਵੱਲੋਂ ਹਰ ਜਾਂ ਤਾਂ ਸਾਡੇ ਵੱਲੋਂ ਕੋਈ ਕਮੀ ਹੋਵੇ, ਬਿੱਲ ਬਣਾ ਕੇ ਭੇਜਤੇ ਗਏ, ਡੀਜ਼ਲ ਦੇ ਉਹ ਨਹੀਂ ਕਲੀਅਰ ਕਰ ਰਹੇ, ਰਿਪੇਅਰ ਦੇ ਬਿੱਲ ਬਣਾ ਕੇ ਭੇਜੇ ਗਏ ਹੈ, ਉਹ ਵੀ ਭੇਜੇ ਕਿੰਨੇ ਨੇ ਟੈਕਨੀਕਲੀ ਜਿਨ੍ਹਾਂ ਦੇ ਕੋਲੋਂ ਜਿਹੜੇ ਇਹਨੂੰ ਹੈਂਡਲ ਕਰਦੇ ਨੇ, ਚਾਹੇ ਉਹ ਜੇਈ ਹੈ ਚਾਹੇ ਕੌਣ ਹੈ, ਉਹਦੇ ਬਾਵਜੂਦ ਵੀ ਇਹ ਜਿਹੜਾ ਇੱਕ ਵੀ ਬਿੱਲ ਹੈ ਨਾ, ਚਾਹੇ ਈਵਨ ਕਿ ਮੈਂ ਇੱਕ ਚੀਜ਼ ਕਹਾਂਗਾ ਵੀ ਇੱਕ ਅਗਰ ਟਾਂਕਾ ਵੀ ਲਗਵਾਉਂਦੇ ਆ ਨਾ, ਇਹਦਾ ਬਿੱਲ ਵੀ 6 ਸਟੇਜਿਸ ਤੱਕ ਵੈਰੀਫਾਈ ਹੋ ਕੇ ਅੱਗੇ ਪਹੁੰਚਦਾ। ਉਸ ਤੋਂ ਬਾਅਦ ਵੀ ਜਿਹੜੀ ਪੇਮੈਂਟ ਦੇਣ ਦੀ ਵਾਰੀ ਆ ਜਾਂਦੀ ਹੈ, ਫੇਰ ਉਹੀ ਤੇ ਉਹੀ। ਅੱਜ ਜਿਹਦੇ ਕਰਕੇ ਰਿਸਪੌਂਸਿਬਿਲਟੀ ਹੈ, ਮੈਂ ਤਾਂ ਬੜਾ ਓਪਨਲੀ I am saying this, ਸਾਡੇ commissioner and additional commissioner, they both are responsible for this, ਜਿਨ੍ਹਾਂ ਨੇ ਸ਼ਹਿਰ ਨੂੰ, ਕਿਉਂਕਿ ਉਹਨਾਂ ਨੇ ਤਾਂ ਇੱਕ ਚੀਜ਼ ਇਹ ਸਮਝਣਾ ਵੀ ਜਾਂ ਤਾਂ ਉਹਨਾਂ ਨੂੰ ਕੋਈ ਇੰਸਟਰਕਸ਼ਨਸ ਨੇ ਪਿੱਛੋਂ ਵੀ ਇਹ ਸ਼ਹਿਰ ਵੱਲ ਧਿਆਨ ਦੇਣਾ ਹੀ ਨਹੀਂ। ਲੇਕਿਨ ਇੱਕ ਚੀਜ਼ ਇਹ ਹੈਗਾ, ਇਹ ਕਾਰਪੋਰੇਸ਼ਨ ਦੇ ਨਾਲ ਉਹਨਾਂ ਦਾ ਵੀ ਨਾਂ ਜੁੜਿਆ ਹੋਇਆ। ਉਹ ਇਹ ਨਾ ਸਮਝਣ ਵੀ ਉਹਨਾਂ ਦੀ ਡਿਊਟੀ ਹੈਗੀ ਹੈ ਵੀ ਲੋਕਾਂ ਨੂੰ ਰਿਲੀਫ ਦੇਣਾ, ਨਾ ਕਿ ਇਹ ਕਿ ਲੋਕਾਂ ਦੇ ਅਸੀਂ ਕਹਿੰਦੇ ਚੈਨ ਜਿਹੜਾ ਸੀਗਾ ਉਹ ਵੀ ਖੋਹ ਲਏ। ਅਸੀਂ ਤਾਂ ਖੁਦ ਹੈਰਾਨ ਹਾਂ। ਇਸ ਤੋਂ ਪਹਿਲੇ ਅੱਜ ਸਰਕਾਰ ਬਦਲੀ ਨੂੰ ਤਾਂ 3.5 ਸਾਲ ਹੋ ਗਏ ਜੀ। ਇਹੋ ਜਿਹੇ ਹਾਲਾਤ ਜਿਹੜੇ ਹੈਗੇ ਨੇ ਤੇ 7-8 ਮਹੀਨੇ ਤੋਂ ਪਹਿਲੇ ਕਿ ਇਹ ਹਾਲਾਤ ਨਹੀਂ ਸੀਗੇ, ਕਿਉਂ ਨਹੀਂ ਸੀ? ਅੱਜ ਹਰ ਧਰਮਿੰਦਰ ਜੀ ਅਸੀਂ ਖੁਦ ਹੈਰਾਨ ਹੋ ਰਹੇ ਹਾਂ। ਉਹੀ ਸਾਡਾ ਸਟਾਫ ਹੈ, ਉਹਨਾਂ ਤੇ ਕੋਈ ਕਮੀ ਨਹੀਂ, ਉਹੀ ਸਾਡੇ ਮੈਂਬਰ ਸਾਹਿਬਾਨ ਨੇ, ਲੇਕਿਨ ਫੇਰ ਉਹੀ ਦੇ ਉਹੀ ਨੈਗਲੀਜੈਂਸੀ ਕਿਸੇ ਨਾ ਪਾਰਟ ਤੇ। ਜਿਵੇਂ ਕਹਿੰਦੇ ਆ ਨਾ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਕਿਸੇ ਤਰ੍ਹਾਂ ਡੱਕਾ ਤੋੜਨਾ ਨਹੀਂ, ਆਕਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਲੇਕਿਨ ਇਸ ਤਰ੍ਹਾਂ ਨਹੀਂ ਕੰਮ ਚੱਲਦਾ ਹੁੰਦਾ, ਕਿਉਂਕਿ ਇਹਨਾਂ ਦਾ ਵੀ ਕੈਰੀਅਰ ਹੈ, ਅੱਗੇ ਹੋ ਜਾਊਗਾ ਤੇ ਪਤਾ ਲੱਗ ਜਾਂਦਾ ਵੀ ਜਿਹੜੀ ਇਹਨਾਂ ਦੀ ਨੈਕਸਟ ਪੋਸਟਿੰਗ ਹੁੰਦੀ ਹੈ ਵੀ ਉੱਥੇ ਇਹਨਾਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹੀ, ਇਹ ਇਹਨਾਂ ਦੇ ਨਾਲ ਫਲੋਟ ਕਰੇਗੀ।
ਕਿੰਨੇ ਟਿੱਪਰ ਖਰਾਬ ਹੋ ਗਏ ਜੀ?
ਅੱਜ ਦੇ ਦਿਨ ਤੁਸੀਂ ਹੈਰਾਨ ਹੋਵੋਗੇ, 12 ਟਿੱਪਰ ਖਰਾਬ ਕਰੇ ਆਊਟ ਆਫ 30।
ਜੇਸੀਬੀ ਕਿੰਨੀਆਂ ਖਰਾਬ ਹੋ ਗਈਆਂ?
ਜੇਸੀਬੀ ਤਾਂ ਵਰਕਿੰਗ ਚ ਹੈਗੀ ਹੈ, due to non availability of diesel, ਉਹਦੇ ਕਰਕੇ ਖੜੀ ਹੈ।
ਕਿੰਨੇ ਟਿੱਪਰ ਹੈ ਜਿਹੜੇ ਨਾਨ ਅਵੇਲੇਬਿਲਿਟੀ ਆਫ ਡੀਜ਼ਲ ਕਰਕੇ ਬੰਦ ਪਏ ਨੇ?
ਡੀਜ਼ਲ ਦੇ ਕਰਕੇ, ਡੀਜ਼ਲ ਦੀ ਤਾਂ ਅਵੇਲੇਬਿਲਿਟੀ ਹੈ ਹੀ ਨਹੀਂ ਜੀ। ਸਿਰਫ ਜਿਨ੍ਹਾਂ ਦੇ ਕੋਲੋਂ 3-3 ਲੀਟਰ 4-4 ਲੀਟਰ ਪਿਆ, they are working, ਕਿਉਂਕਿ ਉਹਨੇ ਡੀਜ਼ਲ ਦੇਣਾ ਬੰਦ ਕਰ ਰੱਖਿਆ। ਉਹਨੇ ਕਿਹਾ ਜੀ ਬਿਲਕੁਲ ਮੈਨੂੰ ਤਾਂ ਪਹਿਲੇ ਪਿਛਲਾ ਪੈਸਾ ਦਿਓ।
ਉਹਦੇ ਵਿੱਚ ਇਹਨੇ ਨੇ ਐਸਸੀ ਨੇ ਪਾਸ ਕਰਤਾ ਵੀ ਇਹਨਾਂ ਦਾ 2 ਮਹੀਨੇ ਦਾ ਜਿਹੜਾ ਇਹਨਾਂ ਦਾ ਅਪ੍ਰੈਲ ਤੱਕ 12,60,000 ਹੈ ਜੀ, 12,60,000 ਰੁਪਇਆ ਜਿਹੜਾ ਹੈਗਾ ਵੀ ਉਹ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਐਸਡੀਐਮ ਸਾਹਿਬ ਆਪਦੇ ਦੇ ਨਾਲ ਕਹਿ ਜੀ ਇਹਨਾਂ ਨੂੰ 5 ਲੱਖ ਰਿਲੀਜ਼ ਕੀਤਾ ਜਾਵੇ। ਕਿਉਂ? ਉਹ ਅੱਜ ਬੈਠੇ, ਅੱਜ ਉਹ ਐਸਡੀਐਮ ਸਾਹਿਬ ਵੀ ਬੈਠੇ ਹੈ ਆਪਦੇ ਆਫਿਸ ਦੇ ਵਿੱਚ। ਅਸੀਂ ਤਾਂ ਫੇਰ ਵੀ ਪਬਲਿਕ ਨੂੰ ਫੇਸ ਕਰਨ ਵਾਸਤੇ ਇੱਥੇ ਬੈਠੇ ਹਾਂ। ਅਗਰ ਉਹਨਾਂ ਨੇ ਇੰਨਾ ਦਮ ਹੈ, ਆ ਕੇ ਫੇਸ ਕਰਨ ਪਬਲਿਕ ਨੂੰ, ਕਿਉਂ ਨਹੀਂ ਕਰਦੇ?
ਇਹ ਨਗਰ ਨਿਗਮ ਦੇ ਐਜ਼ ਏ ਮੇਅਰ ਤੁਸੀਂ ਕੋਈ ਡਿਮਾਂਡ ਉਹਨਾਂ ਅੱਗੇ ਰੱਖੋਗੇ, ਕਮਿਸ਼ਨਰ ਸਾਹਿਬ ਅੱਗੇ, ਐਡੀਸ਼ਨਲ ਕਮਿਸ਼ਨਰ ਸਾਹਿਬ ਅੱਗੇ?
ਡਿਮਾਂਡ ਕਾਹਦੀ ਜੀ? ਅਸੀਂ ਤਾਂ ਹੁਣ ਜਿਹੜੇ ਐਮਸੀ ਸਾਹਿਬਾਨ ਬੈਠੇ ਹੈ, ਅਸੀਂ ਤਾਂ ਇਹੀ ਚੱਲੇ ਆ ਕਿ ਐਡੀਸ਼ਨਲ ਕਮਿਸ਼ਨਰ ਸਾਹਿਬ, ਉਹਨਾਂ ਦਾ ਬਿੱਲ ਰਿਲੀਜ਼ ਕਰੋ, ਉਹਨਾਂ ਨੂੰ ਪੇਮੈਂਟ ਕਰੋ। ਤੁਸੀਂ ਤਾਂ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਅੱਜ ਹੈਗੇ ਹੋ, ਕੱਲ ਹੋਗੇ ਕਿ ਨਹੀਂ ਹੋਗੇ, ਲੇਕਿਨ ਅਸੀਂ ਆਪਦੀ ਟਰਮ ਪੂਰੀ ਕਰਨੀ ਹੈ। ਜੇ ਨਹੀਂ ਵੀ ਸੋਰਸਿਸ ਹੋਣਗੇ, ਲੇਕਿਨ ਲੋਕਾਂ ਨੂੰ ਬੈਸਟ ਪੋਸੀਬਲ ਅਸੀਂ ਜੋ ਹੋ ਸਕਦਾ ਉਹ ਜ਼ਰੂਰ ਦਿਆਂਗੇ। Thank you.